और मैं तुमको उपजाऊ देश में लाया,
तुमको इस उपजाऊ देश में कि उसका फल और उत्तम उपज
तुम उसका फल और उत्तम ਉਪਜ ਖਾਓ।
उपज खाओ।
ਪਰਮੇਸ਼ਰ ਤੁਹਾਨੂੰ ਕਿੱਥੇ ਲੈ ਕੇ ਆਇਆ?
ਉਪਜਾਊ ਦੇਸ਼ ਦੇ ਵਿੱਚ।
ਬੋਲੋ, ਉੱਤਮ ਫਲ ਖਾਣ ਵਾਲੀ ਸਥਾਨ 'ਚ।
ਉੱਤਮ ਫਲ ਖਾਣ ਵਾਲੇ ਸਥਾਨ ਦੇ ਵਿੱਚ।
ਪਰਮੇਸ਼ਵਰ ਤੁਹਾਨੂੰ ਕੀ ਦੇਣਾ ਚਾਹੁੰਦਾ ਹੈ?
ਉੱਤਮ ਫਲ।
ਬਚਿਆ ਖੁਚਿਆ?
ਨਹੀਂ ਜੀ।
ਬਚਿਆ ਖੁਚਿਆ?
ਨਹੀਂ ਜੀ।
ਕਮ ਔਨ, ਬਚਿਆ ਖੁਚਿਆ?
ਉੱਤਮ ਫਲ।
ਪਰਮੇਸ਼ਵਰ ਕੀ ਦੇਣਾ ਚਾਹੁੰਦਾ ਸੀ ਇਸਰਾਈਲੀਆਂ ਨੂੰ?
ਉੱਤਮ ਫਲ।
ਤੇ ਕੀ ਦਿੱਤਾ ਉਹਨਾਂ ਨੂੰ? ਦੇਣਾ ਨਹੀਂ ਸੀ ਚਾਹੁੰਦਾ, ਦੇ ਚੁੱਕਿਆ ਸੀ। ਉੱਤਮ ਉਪਜ ਉਹ ਲੈ ਆਇਆ ਸੀ ਉਹਨਾਂ ਨੂੰ ਦੇਸ਼ ਵਿੱਚ, ਜਿੱਥੇ ਉਹਨਾਂ ਨੂੰ ਉੱਤਮ ਉਪਜ ਮਿਲੇ। ਪਰ ਉਹਨਾਂ ਨੇ ਕੀ ਕੀਤਾ?
परंतु मेरे इस देश में आकर तुमने इसे अशुद्ध किया।
ਲਓ, ਪਰਮੇਸ਼ਵਰ ਐਡੀ ਵੱਡੀ ਯੋਜਨਾ ਨਾਲ, ਇੰਨੀ ਵੱਡੀ ਯੋਜਨਾ ਦੇ ਨਾਲ ਤਰਸ ਖਾ ਕੇ, ਦਇਆ ਕਰਕੇ, ਅਨੁਗ੍ਰਹਿ ਕਰਕੇ, ਵਿੱਕੀ ਭਾਜੀ, ਉਹਨਾਂ ਨੂੰ ਮਿਸਰ ਦੀ ਗੁਲਾਮੀ ਚੋਂ ਕਨਾਨ ਦੇਸ਼ ਚ ਲਿਆਇਆ ਤਾਂ ਕਿ ਉੱਤਮ ਉੱਤਮ ਫਲ ਦਵੇ ਉਹਨਾਂ ਨੂੰ, ਸ੍ਰੇਸ਼ਟ ਚੀਜ਼ਾਂ ਦਵੇ, ਸ੍ਰੇਸ਼ਟ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰਾਏ। ਪਰ ਉਹਨਾਂ ਨੇ ਉਸ ਦੇਸ਼ ਵਿੱਚ ਆ ਕੇ ਉਹ ਦੇਸ਼ ਹੀ ਕੀ ਕਰਤਾ?
ਅਸ਼ੁੱਧ ਕਰਤਾ।
ਪਰਮੇਸ਼ਵਰ ਇੰਨੀ ਕਸ਼ਟਦਾਇਕ ਜਗ੍ਹਾ ਦੇ ਵਿੱਚੋਂ ਉਹਨਾਂ ਨੂੰ ਕੱਢ ਕੇ ਇੱਕ ਉੱਤਮ ਤੇ ਸ੍ਰੇਸ਼ਟ ਦੇਸ਼ ਵਿੱਚ ਲੈ ਗਿਆ, ਪਰ ਉਹਨਾਂ ਨੇ ਉਸ ਦੇਸ਼ ਨੂੰ ਵੀ
ਅਸ਼ੁੱਧ ਕਰਤਾ।
ਅਸ਼ੁੱਧ ਕਰਤਾ। ਪਰਮੇਸ਼ਵਰ ਤੁਹਾਨੂੰ ਚੁਣ ਕੇ ਇਸ ਚਰਚ ਦੇ ਵਿੱਚ ਲੈ ਕੇ ਆਇਆ, ਤੁਹਾਨੂੰ ਚੁਣ ਕੇ ਇਸ ਕਲੀਸਿਆ ਦੇ ਵਿੱਚ ਲੈ ਕੇ ਆਇਆ, ਆਪਣੀ ਪਵਿੱਤਰ ਮੰਡਲੀ ਦੇ ਵਿੱਚ ਲੈ ਕੇ ਆਇਆ। ਅੱਜ ਧਿਆਨ ਕਰੋ, ਕਿਤੇ ਤੁਸੀਂ ਇਸ ਪਵਿੱਤਰ ਮੰਡਲੀ ਨੂੰ ਅਸ਼ੁੱਧ ਤਾਂ ਨਹੀਂ ਕਰ ਰਹੇ? ਮੈਂ ਤਾਂ ਬਾਹਰ ਜਾ ਕੇ ਅਸ਼ੁੱਧ ਕਰਦਾ, ਮੈਂ ਚਰਚ 'ਚ ਨਹੀਂ ਕਰਦਾ। ਇੱਕ ਬੰਦੇ ਨੇ ਮਨਸੀਆਂ ਹੋਈਆਂ ਚੀਜ਼ਾਂ ਰੱਖ ਲਈਆਂ ਸੀ ਤੇ ਉਦੋਂ ਬਾਅਦ ਪਰਮੇਸ਼ਵਰ ਦੇ ਲੋਕ ਯੁੱਧ ਕਰਨ ਗਏ ਤੇ ਸਾਰਿਆਂ ਨੂੰ ਪਿੱਠ ਦਿਖਾ ਕੇ ਭੱਜਣਾ ਪਿਆ, ਕਿਉਂਕਿ ਉਹਨਾਂ ਦੇ ਸਾਹਮਣੇ ਉਹ ਹਾਰ ਗਏ। ਤੇ ਜਦੋਂ ਦਾ ਕਾਰਨ ਲੱਭਿਆ ਗਿਆ ਵੀ ਉਹ ਹਾਰ ਕੇ ਕਿਉਂ ਆਏ, ਰੱਬ ਨੇ ਹਾਰ ਕਿਉਂ ਦਿੱਤੀ, ਤੇ ਪਤਾ ਲੱਗਿਆ ਇੱਕ ਜਾਣੇ ਨੇ ਪਰਮੇਸ਼ਵਰ ਦਾ ਪਾਪ ਕੀਤਾ ਹੈ। ਵਿਚਾਰਾਂ ਨਾਲ, ਬੈਰ ਵਿਰੋਧ ਨਾਲ, ਧੜੇਬਾਜ਼ੀਆਂ ਨਾਲ, ਜੈਲਸੀ ਨਾਲ ਅਸ਼ੁੱਧ ਕਰ ਰਹੇ ਹੋ ਤੁਸੀਂ, ਅਸ਼ੁੱਧ ਕਰ ਰਹੇ ਹੋ ਰੁਪਏ ਦੇ ਲਾਲਚ ਵਿੱਚ ਜਾ ਕੇ, ਅਸ਼ੁੱਧ ਕਰ ਰਹੇ ਹੋ ਦੁਨੀਆਦਾਰੀ ਨੂੰ ਆਪਣੇ ਅੰਦਰ ਲਿਆ ਕੇ, ਅਸ਼ੁੱਧ ਕਰ ਰਹੇ ਹੋ ਸੰਸਾਰਿਕਤਾ ਨੂੰ ਆਪਣੇ ਅੰਦਰ ਲਿਆ ਕੇ। ਆਈਏ ਅਸੀਂ ਪਰਮੇਸ਼ਵਰ ਦੇ ਇਸ ਮੰਦਰ ਨੂੰ ਪਵਿੱਤਰ ਬਣਾ ਕੇ ਰੱਖੀਏ।